ਦਿੱਲੀ ਤੋਂ ਦਫ਼ਤਰ ਜਿਹੜਾ ਪਟਿਆਲਾ 'ਚ ਖੋਲ੍ਹ ਲਿਆ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਨਹੀਂ ਮੰਨਦਾ, ਛੱਡੋ, ਰਹਿਣ ਦੇ, ਰਹਿਣ ਕਰ ਰਹੇ ਹੋ ਗਈ, ਹੋ ਗਈ, ਰਹਿਣ।
ਇੱਥੋਂ ਹੁਣ ਸਾਰੇ ਪਟਿਆਲਾ ਲੋਕ ਸਭਾ ਦੀ ਕੰਪੇਨ ਆ ਜਿਹੜੀ ਉਹ ਸਟਾਰਟ ਹੋਣੀ ਆ, ਔਰ ਪਿਛਲੇ ਦਸ ਪੰਦਰਾਂ ਦਿਨਾਂ 'ਚ ਮੈਂ ਤਕਰੀਬਨ ਸਾਰੇ ਹਲਕਿਆਂ ਦਾ ਇੱਕ ਇੱਕ ਚੱਕਰ ਕੰਪਲੀਟ ਕਰ ਲਿਆ।
भाई, क्या कर रहे हो यार तुम?
ਪਰਮਾਤਮਾ ਦੀ ਕਿਰਪਾ ਨਾਲ, ਅਕਾਲ ਪੁਰਖ ਵਾਹਿਗੁਰੂ ਦੀ ਬਖਸ਼ਿਸ਼ ਨਾਲ ਬਹੁਤ ਰਿਸਪੌਂਸ ਮਿਲ ਰਿਹਾ। ਸਾਡੀ ਸਟਰੈਂਥ ਸਾਡੇ ਵਰਕਰ ਆ, ਸਾਡੇ ਨੌ ਦੇ ਨੌ ਹਲਕਿਆਂ ਦੇ ਲੀਡਰ ਆ, ਜਦ ਕਿ ਦੂਸਰਿਆਂ ਦੀ ਸਟਰੈਂਥ ਜਿਹੜੇ ਹਾਰ ਦਾ ਕਾਰਨ ਆ, ਉਹਨਾਂ ਪਾਰਟੀਆਂ ਦੇ ਲੀਡਰ ਹੀ ਬਣਨਗੇ, ਕਿਉਂਕਿ ਬਾਹਰ ਤੋਂ ਲਿਆਣ ਕੇ ਸਿਰ ਤੇ ਬਿਠਾਏ ਗਏ ਆ, ਚਾਹੇ ਉਹ ਬੀਜੇਪੀ ਆ ਚਾਹੇ ਕਾਂਗਰਸ। ਅੱਜ ਕਾਂਗਰਸ ਕਾਂਗਰਸੀ ਨੂੰ ਹਰਾ ਰਹੇ ਆ, ਬੀਜੇਪੀ ਵਾਲੇ ਬੀਜੇਪੀ ਨੂੰ ਹਰਾ ਰਹੇ ਆ। ਇਹ ਪ੍ਰਮਾਤਮਾ ਦੀ, ਅਕਾਲ ਪੁਰਖ ਵਾਹਿਗੁਰੂ ਦੀ ਬਖਸ਼ਿਸ਼ ਆ ਕਿ ਪੰਜਾਬੀਆਂ ਦੀ ਇੱਕੋ ਇੱਕ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਜਿਤਾਉਣ ਵਾਸਤੇ ਜਿਹੜੇ ਸਾਡੇ ਵਰਕਰ ਤੇ ਲੀਡਰ ਪੱਬਾਂ ਭਾਰ ਹੋਏ ਬੈਠੇ ਆ, ਆਪਾਂ ਇਹ ਇਲੈਕਸ਼ਨ ਬੜੇ ਵੱਡੇ ਮਾਰਜਨ ਨਾਲ।
ਐਨ ਕਰਨਾ ਜਿਹੜਾ ਤੁਸੀਂ ਕੈਂਡੀਡੇਟ ਹੋ, ਉਹ ਬਾਹਰੋਂ ਲੈ ਕੇ ਆਂਦੇ ਗਏ ਨੇ, ਕਹਿੰਦੇ ਅਕਾਲੀ ਦਲ ਨੂੰ ਕੋਈ ਉਮੀਦਵਾਰ ਨਹੀਂ ਮਿਲਿਆ ਉਸ ਦੇ ਉੱਪਰ। ਹਾਂਜੀ ਹਾਂ, ਉਸ ਤੋਂ ਉੱਪਰ ਕੀ ਕਹਿਣਾ ਚਾਹੁੰਦੇ ਹੋ? ਕੱਲ ਵੀ ਜਿਹੜਾ ਖਾਸ ਤੌਰ ਤੇ ਨਾਲ ਇਹ ਗੱਲ ਕਿਹਾ ਹੈ।
ਉੱਨੀ ਸੌ ਤੀਹ ਸਾਲ ਪਹਿਲਾਂ ਉੱਨੀ ਸੌ ਬਾਨਵੇਂ ਚ ਮੈਂ ਸ਼੍ਰੋਮਣੀ ਅਕਾਲੀ ਦਲ ਜੁਆਇਨ ਕਰਿਆ। ਮੈਂ ਸਰਪੰਚ ਰਿਹਾ, ਦੋ ਵਾਰੀ ਕੌਂਸਲ ਪ੍ਰਧਾਨ ਬਣਿਆ, ਮਿਨਿਸਟਰ ਬਣਿਆ, ਐਮਐਲਏ ਬਣਿਆ। ਗਾਂਧੀ ਸਾਹਿਬ ਨੂੰ ਗਾਂਧੀ ਸਾਹਿਬ ਨੂੰ ਤੇ ਬਲਬੀਰ ਸਿੰਘ ਤੋਂ ਇਹ ਵੀ ਨਹੀਂ ਪਤਾ ਕਿ ਡੇਰਾਬੱਸੀ ਹਲਕਾ ਜਿਹੜਾ ਲੋਕ ਸਭਾ ਹਲਕੇ ਪਟਿਆਲੇ ਦਾ ਹਿੱਸਾ ਆ। ਦੱਸੋ ਕਿਸ ਤਰ੍ਹਾਂ ਇਲੈਕਸ਼ਨ ਜਿੱਤ ਜਾਣਗੇ? ਉਹਨਾਂ ਨੂੰ ਪਤਾ ਨਹੀਂ ਵੀ ਲੋਕ ਸਭਾ ਹਲਕਾ ਡੇਰਾਬੱਸੀ ਹਲਕੇ ਦਾ ਪਾਰਟ ਆ।
कर रहे हो यार।
ਔਰ ਮੈਂ ਡੇਰਾਬੱਸੀ ਚ ਮੇਰੇ ਤਿੰਨ ਚਾਰ ਪੁਸ਼ਤਾਂ ਤੋਂ, ਖਾਨਦਾਨ ਤੋਂ, ਉੱਥੇ ਹੀ ਮੈਂ ਪੈਦਾ ਹੋਇਆ, ਉੱਥੇ ਹੀ ਵੱਡਾ ਹੋਇਆ, ਉੱਥੇ ਹੀ ਅੱਜ ਤੱਕ
ਭਾਈ, ਮੇਰਾ ਫਰੇਮ ਖਰਾਬ ਹੁੰਦਾ, ਥੋੜਾ ਹੱਥ ਰੱਖੋ ਯਾਰ।
ਸ਼ਰਮਾ ਜੀ, ਸ਼ਰਮਾ ਜੀ, ਤੁਸੀਂ ਸ਼੍ਰੋਮਣੀ ਅਕਾਲੀ ਦਲ ਦੇ ਖਜ਼ਾਨ
ਪਹੁੰਚਿਆ। ਸ਼ਰਮਾ ਜੀ,
ਸ਼ਰਮਾ ਯਾਰ, ਤੇਰੇ ਨਾਲ ਆਓ ਨਾ।
ਸ਼੍ਰੋਮਣੀ ਅਕਾਲੀ ਦਲ ਦੇ ਖਜ਼ਾਨਚੀ ਹੋ। ਕੱਲ ਜਿਹੜੇ ਚੰਡੀਗੜ੍ਹ ਦੇ ਉਮੀਦਵਾਰ ਨੇ ਪਾਰਟੀ ਛੱਡੀ ਹੈ, ਉਹਨਾਂ ਨੇ ਇਹ ਕਿਹਾ ਕਿ ਸਾਨੂੰ ਫੰਡਿੰਗ ਨਹੀਂ ਹੋ ਰਹੀ ਸੀ ਤੇ ਸੁਖਬੀਰ ਬਾਦਲ ਜੀ ਨੇ ਸਾਡੇ ਨਾਲ ਵਾਅਦਾ ਕੀਤਾ ਸੀ, ਇਸ ਕਰਕੇ ਨਹੀਂ।
ਯਾਰ, ਫੰਡਿੰਗ ਹੋਣਾ ਨਾ ਹੋਣਾ ਇਹ ਡਿਫਰੈਂਟ ਗੱਲ ਆ। ਜਿੰਨੇ ਵੀ ਕੈਂਡੀਡੇਟ ਲੜ ਰਹੇ ਆ, ਸਾਡੇ ਤਾਂ ਸਾਰੇ ਵਰਕਰ ਕੰਪੇਨ ਚੱਲ ਰਹੇ ਆ। ਸ਼੍ਰੋਮਣੀ ਅਕਾਲੀ ਦਲ ਦਾ ਹਰ ਵਰਕਰ ਇਸ ਕੰਪੇਨ 'ਚ ਹਿੱਸਾ ਪਾਉਂਦਾ ਆ, ਹਰ ਵਰਕਰ ਲੜਾਈ ਲੜਦਾ ਹੈਗਾ। ਮੈਨੂੰ ਪਤਾ ਨਹੀਂ ਲੱਗਿਆ ਵੀ ਕਿਆ ਕਾਰਨ ਹੋਏ ਆ, ਪਰ ਕੁਝ ਹੋ ਸਕਦਾ। ਤੁਹਾਨੂੰ ਪਤਾ ਹੀ ਅੱਜ ਕੱਲ੍ਹ ਬੀਜੇਪੀ ਵਾਲਿਆਂ ਦਾ ਕਿਸੇ ਨੂੰ ਈਡੀ ਦਾ ਡਰ ਦਿਖਾਉਂਦੇ ਆ, ਕੋਈ ਵਿਜੀਲੈਂਸ ਦਾ ਦਿਖਾਉਂਦਾ, ਕੋਈ ਪੈਸੇ ਵਾਲਾ ਚੱਕਰ ਵੀ ਚਲਾ ਦਿੰਦਾ ਹੈਗਾ।
ਸ਼ਰਮਾ ਜੀ, ਸ਼ਰਮਾ ਜੀ, ਦੇ ਪਰਿਵਾਰ ਨੂੰ ਮਿਲ ਕੇ ਆਏ ਸੀ, ਹਾਲੇ ਤੱਕ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ, ਨਾ ਪੋਸਟਮਾਰਟਮ ਹੋਇਆ, ਨਾ ਸੰਸਕਾਰ ਹੋਇਆ, ਔਰ ਜੋ ਚੇਤਾਵਨੀ ਦਿੱਤੀ ਸੀ ਦੋ ਦਿਨ ਦੀ,
ਸਰ, ਸੁਖਜੀਤ ਸਿੰਘ ਰੰਧਾਵਾ ਨੇ ਬਾਜੀ,
ਚੱਕ ਲਓ ਭਾਜੀ ਉੱਪਰ ਹੱਥ ਯਾਰ।
ਉਹ ਵੀ ਸਰ ਪੂਰੀ ਹੋਣ ਜਾ ਰਹੀ ਹੈ, ਧਰਨਾ ਲੱਗਣ ਜਾ ਰਿਹਾ।
ਦੋਨੇ ਹੀ ਸਰਕਾਰਾਂ, ਆਮ ਆਦਮੀ ਪਾਰਟੀ ਵੀ ਬੀਜੇਪੀ ਵੀ, ਦੋਨੇ ਹੀ ਕਿਸਾਨ ਵਿਰੋਧੀ ਸਰਕਾਰਾਂ ਆ।
ਕਿਹਦਾ ਭਾਈ ਦਾ ਹੱਥ ਚੱਕ ਯਾਰ ਵੀਰ ਉੱਪਰ ਨੂੰ। ਯਾਰ, ਚੱਕ ਯਾਰ, ਚੱਕ ਯਾਰ।
ਦੋਨਾਂ ਨੇ ਹੀ ਕਿਸਾਨਾਂ ਨਾਲ ਧੋਖਾ ਕਰਿਆ ਕਮਿਟਮੈਂਟਾਂ ਕਰਕੇ। ਈਵਨ ਕਾਂਗਰਸ ਨੇ ਵੀ, ਕਾਂਗਰਸ ਨੇ ਕਿਹਾ ਤਾਂ ਸਾਰਾ ਕਰਜ਼ਾ ਮਾਫ ਕਰ ਦਾਂਗੇ, ਮੁੜ ਕੇ ਮੁੱਕਰ ਗਏ। ਜਿਹੜੀ ਆਪ ਆਦਮੀ ਪਾਰਟੀ, ਉਹਨੇ ਕਿਹਾ ਤਾਂ ਪੰਦਰਾਂ ਮਿੰਟ 'ਚ ਐਮਐਸਪੀ ਦੇ ਦਾਂਗੇ, ਉਹ ਤੋਂ ਮੁੱਕਰ ਗਏ। ਇਹਨਾਂ ਨੇ ਤਾਂ ਜਦ ਦੂਸਰੀ ਸਟੇਟ 'ਚ ਆ ਕੇ ਗੋਲੀਆਂ ਮਾਰ ਕੇ ਕਿਸਾਨ ਨੂੰ ਮਾਰ ਦਿਆ, ਉਹਦੇ ਤੇ ਕੋਈ ਕਾਰਵਾਈ ਨਹੀਂ ਕਰੀ। ਸੋ ਕਿਸਾਨ ਨਾਲ ਧੱਕਾ ਮੁੱਕੀ ਹੋ ਕੇ ਡੈਥ ਹੋਈ ਆ, ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਸਰ, ਜਿਵੇਂ
ਸ਼ਰਮਾ ਜੀ, ਸ਼ਰਮਾ ਜੀ,
ਕਿਸਾਨਾਂ ਨੂੰ ਇਨਸਾਫ ਮਿਲਣਾ ਚਾਹੀਦਾ।
ਡੇਰਾਬੱਸੀ ਹਲਕੇ 'ਚ ਡਿਵੈਲਪਮੈਂਟ ਹੋਈ ਹੈ, ਐਦਾਂ ਹੀ ਹੁਣ ਪਟਿਆਲੇ 'ਚ ਹੋਏਗੀ ਜੇ
ਸ਼ਰਮਾ ਜੀ,
ਪਰਮਾਤਮਾ
ਜਿੱਤਦੇ ਹੋ?
ਇੱਕ ਆਖਰੀ ਸਵਾਲ ਹੈ ਸਰ।
ਦੀ ਕਿਰਪਾ ਨਾਲ ਮੈਂ ਤਾਂ ਆਪਣੀ ਕਾਰਗੁਜ਼ਾਰੀ ਦੇ ਆਧਾਰ ਤੇ ਇੱਥੇ ਤੱਕ ਪਹੁੰਚਿਆ।
ਆਖਰੀ ਗੱਲ ਹੋਰ ਵੀ ਬੰਦੇ ਹੋਰ ਬੰਦੇ ਵੀ ਬਣੇ ਮੇਰੇ ਕੋਲ।
ਮੇਰਾ ਕਿਰਦਾਰ ਤੇ ਮੇਰੀ ਕਾਰਗੁਜ਼ਾਰੀ ਦੇਖ ਕੇ ਲੋਕ ਫੈਸਲਾ।
ਸ਼ਰਮਾ ਜੀ, ਸ਼ਰਮਾ ਜੀ, ਸ਼ਰਮਾ ਜੀ, ਡਾਕਟਰ ਬਲਬੀਰ ਦਾ ਕਹਿਣਾ ਹੈ ਕਿ ਸੁਖਬੀਰ ਸਿੰਘ ਬਾਦਲ ਪੰਜਾਬ ਬਚਾਓ ਯਾਤਰਾ ਨਹੀਂ, ਬਾਦਲ ਬਚਾਓ ਯਾਤਰਾ ਕੱਢ ਰਹੇ ਨੇ।
ਸ਼ਰਮਾ ਜੀ, ਇੱਕ ਸਵਾਲ ਹੈ।
ਕੱਲ ਦਾ ਬਿਆਨ ਉਹਨਾਂ ਦਾ।
ਬਲਬੀਰ ਸਿੰਘ ਨੂੰ ਪੁੱਛ ਲਿਆ ਵੀ ਆਪਣੇ ਮਹਿਕਮੇ 'ਚ ਕਦੀ ਕਿੱਟ ਲਾਈ ਆ, ਸਵਾਏ ਆਪਣੇ ਘਰ ਭਰਨ ਤੋਂ? ਜਿਹੜਾ ਵਿਅਕਤੀ ਆਪਣੇ ਚੌਵੀ ਪਿੰਡਾਂ ਦੇ ਕਿਸਾਨਾਂ ਨੂੰ ਇਨਸਾਫ ਨਹੀਂ ਦੇ ਸਕਿਆ, ਉਹਨਾਂ ਕਿਸਾਨਾਂ ਨੇ ਬਾਈਕਾਟ ਕਰਿਆ, ਉਹ ਸੁਖਬੀਰ ਬਾਦਲ ਤੇ ਫਿੰਗਰ ਰੇਜ਼ ਕਰਦਾ। ਇਹ ਸੁਖਬੀਰ ਬਾਦਲ ਆ ਜਿਹਨੇ ਪੰਜਾਬ ਦੀਆਂ ਸਾਰੀਆਂ ਸੜਕਾਂ ਬਣਾਈਆਂ, ਏਅਰਪੋਰਟ ਬਣਾਏ, ਥਰਮਲ ਪਲਾਂਟ ਬਣਾਏ, ਸਕੂਲ ਬਣਾਏ, ਕਾਲਜ ਬਣਾਏ, ਹਸਪੀਟਲ ਬਣਾਏ, I T city ਬਣਾਈ, ਮੈਡੀ ਸਿਟੀ ਬਣਾਈ, ਐਜੂਕੇਸ਼ਨ ਸਿਟੀ ਬਣਾਈ। ਬਲਬੀਰ ਸਿੰਘ ਨੂੰ ਤਾਂ ਇੱਕ ਪੰਚ ਦੀ ਕਿਆ ਅਹਿਮੀਅਤ ਹੁੰਦੀ ਆ, ਉਹ ਵੀ ਨਹੀਂ ਪਤਾ। ਇਹਦਾ ਪ੍ਰਮਾਤਮਾ ਦਾ ਇੱਕ ਝੋਲਾ ਸੀਗਾ, ਹਵਾ ਬੱਬਲ ਬਲਾਸਟ ਹੋ ਗਿਆ। ਤੁਸੀਂ ਦੇਖਿਓ ਜ਼ਮਾਨਤ ਜ਼ਬਤ ਹੋਣੀ ਆ।
ਸ਼ਰਮਾ ਜੀ, ਆਮ ਆਦਮੀ ਪਾਰਟੀ ਦੇ ਵੱਲੋਂ ਜਦੋਂ ਪ੍ਰਚਾਰ ਕੀਤਾ ਜਾ ਰਿਹਾ ਤੇ ਕਾਫੀ ਵਿਰੋਧ ਹੋ ਰਿਹਾ ਜੀ ਉਹਨਾਂ ਦਾ, ਲਗਾਤਾਰ ਟੀਚਰਾਂ ਨੂੰ ਕੁੱਟਿਆ ਜਾ ਰਿਹਾ।
ਪਰਸੋਂ ਕੁਲਜੀਤ ਸਿੰਘ ਰੰਧਾਵਾ ਦਾ ਬਿਆਨ ਹੈ ਸਰ, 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 ਕੁਲਜੀਤ ਸਿੰਘ ਰੰਧਾਵਾ ਦਾ ਬਿਆਨ ਹੈ ਕਿ ਡੇਰਾਬੱਸੀ ਤੋਂ ਮੈਂ ਸਤਾਈ ਹਜ਼ਾਰ ਵੋਟਾਂ ਤੋਂ ਜਿੱਤਿਆ ਸੀ, ਬਲਬੀਰ ਸਿੰਘ ਪੰਜਾਹ ਹਜ਼ਾਰ ਪਲੱਸ ਵੋਟਾਂ ਤੋਂ ਜਿੱਤਣ।
ਬਲਬੀਰ ਸਿੰਘ ਦੀ ਜ਼ਮਾਨਤ ਬਚਾ ਦੇ ਡੇਰਾ ਬਸੀ ਤੋਂ, ਬਹੁਤ ਵੱਡੀ ਗੱਲ ਹੋ ਗਈ। ਆਪਣੇ ਪਿੰਡ ਤੋਂ ਹੀ ਜਿਤਾ ਦੀ ਕਹਦੇ, ਨਾਲੇ ਤਿੰਨ ਸੌ ਵੋਟ ਆ ਬਾਕਰਪੁਰ ਦੀ, ਤਾਂ ਹੀ ਪਤਾ ਲੱਗ ਜੂ।
ਆਮ ਆਦਮੀ ਪਾਰਟੀ ਵੀਡੀਓਜ਼ ਵੀ ਆਈਆਂ ਨੇ ਜਿੱਥੇ ਮੁੱਖ ਮੰਤਰੀ ਮਾਰਚ ਕਰ ਰਿਹਾ, ਟੀਚਰਾਂ ਨੂੰ ਕੁੱਟਿਆ ਜਾ ਰਿਹਾ।
ਚਲੋ ਚਲੋ, ਬਸ ਹੋ ਗਿਆ ਭਾਜੀ, ਭਾਜੀ।
ਆਮ ਆਦਮੀ ਪਾਰਟੀ ਦਾ ਬੂਥ ਨਹੀਂ ਲੱਗਣਾ, ਕਿਉਂਕਿ ਓਵਰ ਕਮਿਟਮੈਂਟ ਬਹੁਤ ਕਰ ਲਈਆਂ, ਵਾਅਦਾ ਇੱਕ ਵੀ ਪੂਰਾ ਨਹੀਂ ਕਰਿਆ। ਕਰਪਸ਼ਨ ਦਾ ਰਾਜ ਆ, ਐਡਮਿਨਿਸਟ੍ਰੇਸ਼ਨ ਫੇਲ ਆ, ਰੋਜ਼ ਕਤਲ ਹੋ ਰਹੇ ਆ, ਡਕੈਤੀਆਂ ਹੋ ਰਹੀਆਂ, ਸੋ ਲੋਕ ਤੰਗ ਨੇ। Thank you.